ਦੋਸਤੋ, ਮੈਂ ਸੁਖਵੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਇਸ ਵੇਲੇ ਅਸੀਂ ਖੜੇ ਸੰਧਵਾਂ ਤੇ ਆਪਾਂ ਭੈਣਾਂ ਨਾਲ ਗੱਲਬਾਤ ਕਰਨੀ ਆ। ਹਾਂਜੀ ਭੈਣ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਸਿੰਦਰਪਾਲ ਕੌਰ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਕਨਵੀਨਰ।
ਭੈਣੇ, ਪਾਣੀਆਂ ਦਾ ਕੀ ਮਸਲਾ ਹੁਣ? ਕੀ ਗੱਲ, ਪਾਣੀ ਤਾਂ ਕਹਿੰਦੇ ਟੇਲਾਂ ਤੱਕ ਆ ਗਿਆ।
ਦੇਖੋ ਜੀ, ਕਹਿਣ ਤੇ ਕਰਨ 'ਚ ਬਹੁਤ ਫਰਕ ਆ। ਜਿਹੜਾ ਉਹ ਕਹਿ ਰਹੇ ਆ, ਉਹ ਗਰਾਊਂਡ ਲੈਵਲ ਤੇ ਆ ਕੇ ਦੇਖਣ ਨਾ ਵੀ ਪਾਣੀ ਕਿੱਥੋਂ ਤੱਕ ਆਇਆ।
ਨਹੀਂ, ਜੱਟ ਬਾਬਾ ਹੀ ਭੰਗੜਾ ਪਾਉਂਦੇ ਆ ਵੀ ਭਗਵੰਤ ਮਾਨ ਨੇ ਪਾਣੀ ਲੈਤਾ ਜੀ।
ਕੋਈ ਪਾਉਂਦਾ ਹੋਣਾ ਇੱਕ ਜਿਹੜਾ ਉਹਨਾਂ ਦੇ ਪੱਖ ਹੋਊਗਾ, ਜਿਹੜਾ ਉਹਨਾਂ ਜਿਹਦਾ ਉਹਨਾਂ ਨਾਲ ਕੋਈ ਸਬੰਧ ਹੋਣਾ। ਪਰ ਸਾਡੇ ਲੋਕ ਤਾਂ ਜਿਹੜੇ ਉਹ ਬਾਬੇ ਬਹੁਤ ਔਖੇ ਆ, ਜਿਨ੍ਹਾਂ ਨੂੰ ਆ ਪਿਛਲੇ ਦਿਨੀ ਦੇਖੋ ਤੁਸੀਂ, ਜਦੋਂ ਸਿੰਘਾਂ ਵਾਲਾ ਗ੍ਰਿਡ ਮੱਚਿਆ ਤੇ ਕਿੱਡੀ ਹਾਹਾਕਾਰ ਮੱਚੀ ਲੋਕਾਂ 'ਚ, ਤੇ ਜਿਹੜੇ ਲੋਕ ਆ ਝੋਨਾ ਵਾਹੁਣ ਨੂੰ ਤਿਆਰ ਹੋ ਗਏ ਸੀ।
ਜੀ,
ਜਿਹੜੀ ਸੜਕ ਤੇ ਬਹਿੰਦੇ ਸੀ ਉਧਰੋਂ ਲਾਈਟ ਕੱਟ ਕੇ ਦੂਜੇ ਪਾਸੇ ਦਿੱਤੀ ਜਾਂਦੀ ਸੀ, ਜੇ ਦੂਜੀ ਸੜਕ ਤੇ ਬਹਿੰਦੇ ਸੀ ਤਾਂ ਦੂਜੇ ਪਾਸੇ ਜਿਹੜਾ ਉਹ ਮੋਟਰ ਪਾਣੀ ਦਿੱਤਾ ਜਾਂਦਾ ਸੀ। ਜੇ ਸਾਨੂੰ ਨਹਿਰੀ ਪਾਣੀ ਮਿਲਦਾ ਹੋਵੇ, ਤੇਲਾਂ ਤੱਕ ਪਾਣੀ ਪਹੁੰਚਿਆ ਹੋਵੇ, ਤਾਂ ਲੋਕਾਂ ਨੂੰ ਸੜਕਾਂ ਤੱਕ ਥੋੜ੍ਹਾ ਬਹਿਣਾ ਪਵੇ, ਜਾਂ ਅੱਜ ਇੱਥੇ ਆਉਣ ਦੀ ਕੀ ਨੌਬਤ ਸੀਗੀ ਸਾਨੂੰ ਇੰਨੀ ਗਰਮੀ 'ਚ ਅਸੀਂ ਜਿਹੜੇ ਘਰ।
ਤੁਸੀਂ ਕੀ ਸਮਝਦੇ ਆ, ਰਾਜਸੀ ਪਾਰਟੀਆਂ ਕਰਨਗੀਆਂ ਪਾਣੀ ਦਾ ਮਸਲਾ ਹੱਲ ਕਿ ਐਂ ਰਹੂਗਾ?
ਸਾਨੂੰ ਨਹੀਂ ਲੱਗਦਾ ਵੀ ਉਹ ਕਰਨਗੀਆਂ, ਕਿਉਂਕਿ ਜਿਹੜਾ ਸਾਡਾ ਮੁੱਖ ਮੰਤਰੀ ਉਹ ਇੱਥੇ ਕੁਝ ਹੋਰ ਬੋਲਦਾ, ਜੇ ਦੂਜੀਆਂ ਸਟੇਟਾਂ 'ਚ ਜਾਂਦਾ ਉੱਥੇ ਕੁਝ ਹੋਰ ਬੋਲਦਾ। ਉੱਥੇ ਕਹੂਗਾ, ਇੱਥੇ ਜਦੋਂ ਬੋਲਦਾ ਸਾਡੇ 'ਚ ਆ ਕੇ ਉਦੋਂ ਕਹੂਗਾ ਜਿਹੜੀ ਬੂੰਦ ਆ ਉਹ ਪਾਣੀ ਦੀ ਇੱਕ ਬਾਹਰ ਨਹੀਂ ਦਿੱਤੀ ਜਾਊਗੀ, ਜੇ ਦੂਜੀਆਂ ਸਟੇਟਾਂ 'ਚ ਬੋਲਦਾ ਜਾ ਕੇ ਉੱਥੇ ਕਹੂਗਾ ਵੀ ਪਾ
ਭੈਣੇ, ਜਿੱਥੇ ਖੜੇ ਆ ਇਹ ਇਹ ਵੀ ਪਾਣੀ ਦੀ ਬੋਤਲ, ਕਾਲੇ ਪਾਣੀ ਦੀ ਬੋਤਲ ਲੈ ਕੇ ਖੜੇ ਸੀ। ਇਹਨਾਂ ਦਾ ਵੀ ਕਿਸੇ ਟਾਈਮ ਬਹੁਤ ਵੱਡਾ ਮੁੱਦਾ ਸੀ ਨਾ ਪਾਣੀ ਦਾ।
ਹਾਂ, ਇਹਨਾਂ ਦਾ ਵੀ ਹੈਗਾ ਸੀ, ਜਦੋਂ ਇਹ ਨਹੀਂ ਸੱਤਾ 'ਚ ਸੀਗੇ ਇਹ ਵੀ ਸਾਡੇ ਨਾਲ ਧਰਨਿਆਂ ਤੇ ਬਹਿੰਦੇ ਸੀਗੇ, ਜਦੋਂ ਇਹ ਦੂਜੀਆਂ ਪਾਰਟੀਆਂ ਨੂੰ ਨਿੰਦਦੇ ਸੀਗੇ, ਤੇ ਹੁਣ ਇਹ ਜਦੋਂ ਸੱਤਾ 'ਚ ਆ ਗਏ ਉਹੀ ਕੁਛ ਇਹ ਕਰਦੇ ਆ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਕਰਦੇ ਸੀ।
ਪੰਜਾਬ ਦੇ ਮੁੱਦਿਆਂ ਨੂੰ ਵਰਤਿਆ ਹੀ ਜਾਂਦਾ ਇਹਦਾ ਮਤਲਬ ਵੋਟਾਂ ਵਾਸਤੇ।
ਹਾਂਜੀ ਹਾਂਜੀ, ਵਰਤਿਆ ਹੀ ਜਾਂਦਾ ਜੀ। ਵੋਟਾਂ ਲੈ ਕੇ ਬਾਅਦ 'ਚ ਤੁਸੀਂ ਕੌਣ ਮੈਂ ਕੌਣ, ਮੁੜ ਕੇ ਕੋਈ ਸਾਰ ਹੀ ਨਹੀਂ ਲੈਂਦੇਗੇ।
ਭੈਣੇ, ਆਮ ਆਦਮੀ ਦੀ ਸਰਕਾਰ ਆ, ਤੁਸੀਂ ਕੀ ਸਮਝਦੇ ਆ ਵੀ ਲੋਕਾਂ ਨੂੰ ਸਮੱਸਿਆ ਹੈਗੀ ਕੋਈ ਕਿ ਨਹੀਂ?
ਦੇਖੋ ਜੀ, ਸਮੱਸਿਆ ਤਾਂ ਸਭ ਤੋਂ ਵੱਡੀਆਂ ਲੋਕਾਂ ਨੂੰ, ਇਹ ਸਰਕਾਰ ਜਦੋਂ ਆਈ ਸੀ ਸੱਤਾ ਦੇ ਵਿੱਚ ਤਾਂ ਇਹ ਕਹਿ ਰਹੀ ਸੀ ਕਿ ਲੋਕਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ, ਹਰ ਘਰ ਸਰਕਾਰੀ ਨੌਕਰੀ ਹੋਊਗੀ, ਹਰ ਹਰ ਥਾਂ ਸਰਕਾਰੀ ਨੌਕਰੀਆਂ ਹੋਣਗੀਆਂ। ਤਾਂ ਤੁਸੀਂ ਅੱਜ ਦੇਖੋ, ਸਭ ਤੋਂ ਵੱਡੀ ਜਿਹੜੀ ਪੰਜਾਬ ਦੇ ਵਿੱਚ ਸਮੱਸਿਆ ਵਾ, ਉਹ ਜਿਹੜਾ ਨਿੱਜੀਕਰਨ ਕਰ ਰਹੇ ਆ, ਹਰ ਇੱਕ ਮਹਿਕਮੇ ਦਾ ਹੀ ਕਰ ਰਹੇ ਆ, ਚਾਹੇ ਉਹ ਨਹਿਰੀ ਵਿਭਾਗ ਹੋਵੇ, ਚਾਹੇ ਸਾਡੀ ਸਿੱਖਿਆ ਨੀਤੀ ਹੋਵੇ, ਚਾਹੇ ਸਾਡੇ ਹੋਰ ਵੀ ਕਈ ਮੁੱਦੇ ਮੰਗਾਂ ਮਸਲੇ ਆ,
ਪੰਜਾਬ ਦੇ ਸਰਕਾਰੀ ਕਾਲਜ ਵੀ ਕਹਿੰਦੇ ਨਿੱਜੀ ਕਰ ਰਹੇ ਨੇ ਤੇ ਆਮ ਘਰਾਂ ਦੇ ਬੱਚਿਆਂ ਦਾ ਕੀ ਬਣੂ ਫਿਰ?
ਨਿੱਜੀਕਰਨ ਕਰ ਰਹੇ ਆ। ਹਾਂਜੀ, ਤੇ ਤੁਸੀਂ ਉਹੀ ਉਹੀ ਤਾਂ ਉਸੇ ਮਸਲੇ ਤੇ ਤਾਂ ਗੱਲ ਆ ਰਹੀ ਆ ਵੀ ਇਹ ਕਹਿ ਰਹੇ ਸੀ ਕਿ ਪੰਜਾਬ ਖੁਸ਼ਹਾਲ ਆ।
ਹਾਂਜੀ,
ਤੁਸੀਂ ਦੇਖੋ, ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡੀ ਤਰਾਸਦੀ ਹੈ, ਪੰਜ ਦਰਿਆਵਾਂ ਦੀ ਧਰਤੀ ਆ ਜਿਹੜਾ ਪੰਜਾਬ ਆ, ਉਹਦੇ ਵਿੱਚੋਂ ਪਾਣੀ ਅੱਜ ਮੁੱਕਣ ਕਿਨਾਰੇ ਆ, ਜਿਹੜਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਰੇਗਿਸਤਾਨ ਬਣਨ ਨੂੰ ਤਿਆਰ ਆ ਪੰਜਾਬ। ਵੱਡੇ ਮੰਗਾਂ ਮਸਲੇ ਇਹੀ ਆ, ਉਸ ਤੋਂ ਵੱਡਾ ਮੰਗਾ ਮੰਗਾ ਮਸਲੇ ਹੋਰ ਹੋ ਵੀ ਕੀ ਸਕਦੇ ਆ? ਇਹ ਕਹਿ ਰਹੇ ਆ ਕਿ ਅਸੀਂ ਤੇਲਾਂ ਤੇ ਪਾਣੀ ਪਹੁੰਚਾਤਾ। ਤੁਸੀਂ ਦੇਖੋ, ਰੀਚਾਰਜ ਪੁਆਇੰਟ ਇਹਨਾਂ ਨੇ ਰੱਖੇ ਹੀ ਨਹੀਂ। ਤੇਲਾਂ ਤੇ ਪਾਣੀ ਇਹਨਾਂ ਨੇ ਕਾਹਦਾ ਪਹੁੰਚਾਉਣਾ ਸੀ, ਜਦੋਂ ਮੋਗੇ ਹੀ ਇਹਨਾਂ ਨੇ ਛੋਟੇ ਕਰਤੇ, ਮੋਗੇ ਛੋਟੇ ਕਰਕੇ ਪਾਣੀ ਪਿੱਛੋਂ ਵਧਾ ਘਟਾ ਕੇ ਜਿਹੜਾ ਤੇਲਾਂ ਤੱਕ ਪਾਣੀ ਪਹੁੰਚਦਾ ਕਰਤਾ, ਔਰ ਜਿਹੜਾ ਖੇਤਾਂ ਦੇ ਵਿੱਚ ਪਾਣੀ ਪਹੁੰਚਦਾ ਨਹੀਂ ਕੀਤਾ ਗਿਆ। ਤੇਲਾਂ ਤੇ ਤਾਂ ਪਾਣੀ ਜ਼ਰੂਰ ਪਹੁੰਚ ਗਿਆ, ਪਰ ਕਿਸੇ ਦੇ ਖੇਤ ਵਿੱਚ ਪਾਣੀ ਉਹ ਨਹੀਂ ਗਿਆ ਗਾ।
ਕਹਿੰਦੇ ਇਹ ਵੀ ਪੰਜਾਬ ਨਾਲ ਵੀ ਠੱਗੀ ਵੱਜ ਰਹੀ ਹੈ ਵੀ ਪਾਣੀ ਪੂਰਾ ਵਿਖਾ ਕੇ ਤੇ ਫਿਰ ਹਰਿਆਣੇ ਨੂੰ, ਦਿੱਲੀ ਨੂੰ ਦੇਣਾ, ਇਸ ਤਰ੍ਹਾਂ ਹੈਗਾ ਕੋਈ?
ਦੇਖੋ ਜੀ, ਪਿਛਲੇ ਦਿਨੀ ਵੀ ਇਦਾਂ ਹੀ ਹੋਇਆ। ਇਹਨਾਂ ਨੇ ਪਟਵਾਰੀਆਂ ਨੂੰ ਕਿਹਾ ਵੀ ਸਰਵੇ ਕਰਕੇ ਤੁਸੀਂ ਲਿਖ ਕੇ ਦਿਓ ਕਿ ਜਿਹੜਾ ਸੌ ਪਰਸੈਂਟ ਪੰਜਾਬ ਨੂੰ ਪਾਣੀ ਉਹ ਮਿਲ ਰਿਹਾ ਵਾ। ਤਾਂ ਪੰਜਾਬ ਦੇ ਪਟਵਾਰੀਆਂ ਦਾ ਜਿਹੜਾ ਕਹਿਣਾ ਸੀ ਕਿ ਜਿਹੜਾ ਪੰਜਾਬ ਦਾ ਪਾਣੀ ਆ ਉਹ ਵੀਹ ਪਰਸੈਂਟ ਹੀ ਖੇਤਾਂ ਨੂੰ ਜਾਂ ਪੰਜਾਬ ਨੂੰ ਮਿਲ ਰਿਹਾ ਵਾ, ਅਸੀਂ ਗਲਤ ਨਹੀਂ ਲਿਖਣਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵੀ ਪੰਜਾਬ ਨਾਲ ਜਿਹੜਾ ਧੋਖਾ ਕੀਤਾ ਸੀ ਔਰ ਤੁਸੀਂ ਇਹ ਸਰਕਾਰ ਵੀ ਪੰਜਾਬ ਨਾਲ ਧੋਖਾ ਕਰ ਰਹੀ। ਤਾਂ ਉਹਨਾਂ ਨੇ ਜਿਹੜਾ ਸਪਸ਼ਟੀਕਰਨ ਦਿੱਤਾ ਕਿ ਵੀਹ ਪਰਸੈਂਟ ਪਾਣੀ ਜਿਹੜਾ ਉਹ ਖੇਤਾਂ ਨੂੰ ਲੱਗ ਰਿਹਾ ਜਾਂ ਪੰਜਾਬ ਨੂੰ ਪਹੁੰਚ ਰਿਹਾ ਵਾ। ਪਰ ਜਿਹੜਾ ਇਹਨਾਂ ਨੇ ਪਟਵਾਰੀਆਂ ਦੀ ਉਹਨਾਂ ਨੂੰ ਇਹਨਾਂ ਨੂੰ ਸਸਪੈਂਡ ਵੀ ਕੀਤਾ, ਨੌਕਰੀਆਂ ਤੋਂ ਵੀ ਲਾਹਿਆ, ਤਿੰਨ ਦਿਨ ਉਹ ਜਿਹੜਾ ਧਰਨਾ ਬਰਨਾਲੇ ਚੱਲਿਆ ਤੇ ਜਿਹੜੇ ਕੁਝ ਕੁ ਪਟਵਾਰੀ ਇਹਨਾਂ ਨੇ ਬਹਾਲ ਕੀਤੇ, ਤਾਂ ਉੱਥੋਂ ਸਾਬਤ ਕਰ ਸਕਦੇ ਆ ਕਿ ਕਿਹੜਾ ਸੌ ਪਰਸੈਂਟ ਪਾਣੀ ਦੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਕਿਹੜਾ ਮੂਰਖ ਆ ਵੀ ਜਿਹੜਾ ਪਾਣੀ ਦੀ ਅਸੀਂ ਇੰਨੀ ਮੰਗ ਕਰ ਰਹੇ ਹਾਂ। ਜੇ ਪੰਜਾਬ ਅੱਜ ਭੁੱਖਾ ਪਿਆਸਾ ਮਰ ਰਿਹਾ ਤਾਂ ਅਸੀਂ ਜਿਹੜੀ ਸਭ ਤੋਂ ਵੱਧ ਪਾਣੀ ਦੀ ਮੰਗ ਕਰ ਰਹੇ ਹਾਂ। ਜੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ, ਉਹਨਾਂ ਹੜ੍ਹਾਂ ਦੀ ਮਾਰ ਪੰਜਾਬ ਝੱਲਦਾ ਵਾ, ਪੰਜਾਬ ਆ, ਤੇ ਜੇ ਉਹਦਾ ਨਫਾ ਲਊਗਾ ਤਾਂ ਉਹ ਵੀ ਪੰਜਾਬ ਲਊਗਾ।
ਆ ਵੀ ਡੁੱਬਦਾ ਤਾਂ ਪੰਜਾਬ ਹੀ ਆ ਨਾ ਜੀ।
ਹੋਰ ਕੋਈ ਸੂਬਾ ਜੇ ਵਾਧੂ ਪਾਣੀ ਹੋਊਗਾ ਉਹਨੂੰ ਵੇਚਿਆ ਜਾ ਸਕਦਾ, ਫ੍ਰੀ ਚ ਲੁਟਾਇਆ ਨਹੀਂ ਜਾ ਸਕਦਾ। ਪੰਜਾਬ ਸਰ ਕਿੰਨਾ ਕਰਜ਼ਾ ਵਾ, ਜਿਹੜਾ ਸਾਡਾ ਪਾਣੀ ਆ ਫ੍ਰੀ ਲੁਟਾਇਆ ਜਾ।
ਜਿਹੜੀ ਪੰਜਾਬ ਦੀ ਰਿਐਲਿਟੀ ਪਿਛਲੀ ਖੜੀ ਆ, ਤੁਸੀਂ ਕੀ ਸੋਚਦੇ ਹੋ ਜੇ ਲਈ ਜਾਵੇ ਤਾਂ ਪੰਜਾਬ ਬਹੁਤ ਖੁਸ਼ਹਾਲ ਹੋ ਸਕਦਾ?
ਪੰਜਾਬ ਖੁਸ਼ਹਾਲ, ਸਿੱਖਿਆ ਦੇ ਵਿੱਚ ਸੁਧਾਰ ਹੋ ਜਾਂਦਾ, ਸਿਹਤ ਸਹੂਲਤਾਂ 'ਚ ਸਰਕਾਰੀ ਦੇ ਵਿੱਚ ਸਾਡਾ ਬਹੁਤ ਸੁਧਾਰ ਹੋ ਸਕਦਾ ਵਾ।
ਕਿਉਂਕਿ ਜੇ ਰਾਜਸਥਾਨ ਤੋਂ ਲਿਆ ਜਾਵੇ ਤਾਂ ਅਰਬਾਂ ਰੁਪਈਏ ਬਣਦਾ ਜੀ।
ਤੇ ਜਿਹੜਾ ਪੰਜਾਬ ਦਾ ਕਰਜ਼ਾ ਉਹ ਵੀ ਲਾਹਿਆ ਜਾ ਸਕਦਾ, ਔਰ ਜਿਹੜੀ ਕਿਸਾਨੀ ਦਾ ਕਰਜ਼ਾ ਜਾਂ ਮਜ਼ਦੂਰੀ ਦਾ ਕਰਜ਼ਾ ਉਹ ਵੀ ਲਾਹਿਆ ਜਾ ਸਕਦਾ ਜੇ ਪੰਜਾਬ ਦੀ ਪੰਜਾਬ ਦਾ ਜਿਹੜਾ ਪਾਣੀ ਆ ਉਹਦਾ ਪੈਸਾ ਪਿਛਲਾ ਖੜਾ ਬਕਾਇਆ ਵੀ ਲਿਆ ਜਾਵੇ ਤੇ ਜਿਹੜਾ ਪੰਜਾਬ ਉਹ ਖੁਸ਼ਹਾਲ ਹੋਊਗਾ। ਜਿਹੜੀ ਖੁਸ਼ਹਾਲੀ ਦਾ ਜਾਂ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਫੇਰ ਹੋਊਗਾ ਜਿਹੜਾ ਪਾਣੀ ਸਾਡਾ ਪਿਛਲੇ ਟਾਈਮ ਤੋਂ ਹੁਣ ਤੱਕ ਲੁਟਾਇਆ ਗਿਆ ਉਹਦਾ ਪੈਸੇ ਲਏ ਜਾਣ ਤਾਂ।